ਇਹ ਵੀ ਆਹ ਆਹ ਪੁਆਇੰਟ ਐਲ ਈ ਡੀ ਦਾ।
ਅੱਛਾ, ਆਹ ਤੁਸੀਂ ਦੇਖ ਰਹੇ ਆਪਾਂ। ਠੀਕ ਹੈ, ਹਾਂਜੀ ਹਾਂਜੀ, ਸ਼ੂਟ ਲੱਗਾ ਹੋਇਆ, ਉਹ ਵੀ ਲੱਗੇ ਹੋਏ ਆ। ਠੀਕ ਹੈ। ਤੇ ਕੁੰਦਰਾ ਜੀ, ਆਹ ਸ਼ਟਰ ਤੋੜਿਆ ਹੋਇਆ?
ਹਾਂਜੀ, ਇਹ ਸ਼ਟਰ ਤੋੜਿਆ ਜੀ। ਪਹਿਲਾਂ ਉਹ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ, ਫਿਰ ਉਸ ਤੋਂ ਬਾਅਦ 'ਚੋਂ ਹਾਂਜੀ, ਫਿਰ ਆਹ ਸ਼ਟਰ।
ਉਹ ਸਾਈਡ ਵਾਲਾ ਤੇ ਇਹ ਟੁੱਟਾ। ਹਾਂਜੀ, ਆ ਤੁਸੀਂ ਹੁਣ ਨਵਾਂ ਲਵਾਇਆ ਹੋਇਆ ਸਾਰਾ ਕੁਛ, ਵੈਲਡਿੰਗ ਹੋਇਆ ਆ।
ਹਾਂਜੀ, ਇਹ ਸਾਰਾ ਕੁਝ ਕੱਲ੍ਹ ਹਾਂ ਠੀਕ ਕਰਵਾਇਆ ਜੀ।
ਠੀਕ ਹੈ ਜੀ। ਪਰ ਨਾਲ ਜਾਣਕਾਰੀ ਲਵਾਂਗੇ ਕਿ ਕੀ ਹੋਇਆ, ਕਿੱਦਾਂ ਹੋਇਆ ਤੇ ਕੀ ਕੀ ਨੁਕਸਾਨ ਹੋਇਆ। ਹਾਂਜੀ ਕੁੰਦਰਾ ਸਾਹਿਬ, ਤੁਹਾਡਾ ਸਵਾਗਤ ਆ।
ਹਾਂਜੀ, ਚੱਲ
ਤੇ ਕੁੰਦਰਾ ਸਾਹਿਬ, ਤੁਸੀਂ ਅੱਜ ਸਾਡੀ ਜਾਣਕਾਰੀ 'ਚ ਆਇਆ ਤੇ ਤੁਸੀਂ ਸਭ ਤੋਂ ਪਹਿਲਾਂ ਦੱਸੋ ਵੀ ਤੁਸੀਂ ਐਡੀ ਤਕੜੀ ਘਟਨਾ ਤੁਹਾਡੇ ਨਾਲ ਵਾਪਰੀ ਤੇ ਤੁਸੀਂ ਮੀਡੀਆ ਇਨਵੋਲਵ ਕਿਉਂ ਨਹੀਂ ਕੀਤਾ, ਕੀ ਗੱਲ?
ਮੀਡੀਆ ਨੂੰ ਤਾਂ ਦੇਖੋ, ਅਸੀਂ ਪਹਿਲਾਂ ਤਾਂ ਪੁਲਿਸ ਨੂੰ ਇਨਵੋਲਵ ਕਰਤਾ।
ਉੱਚੀ ਬੋਲੋ। ਅੱਛਾ।
ਸਾਰਾ ਕੁਝ ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ ਆਪਾਂ। ਸਵੇਰੇ ਵੀ ਫੋਨ ਕਰਕੇ ਦੱਸਤਾ ਸੀ। ਬਾਅਦ 'ਚੋਂ ਆਪਣੀ ਜੋ ਵੀ ਕੰਪਲੇਂਟ ਸੀ, ਅਸੀਂ ਕੰਪਲੇਂਟ ਦਰਜ ਕਰਾਤੀ ਉੱਥੇ।
ਅੱਛਾ ਜੀ।
ਹਾਂਜੀ।
ਤੇ ਕੁੰਦਰਾ ਸਾਹਿਬ, ਥੋੜ੍ਹਾ ਜਿਹਾ ਜੋ ਇੰਸੀਡੈਂਟ ਹੋਇਆ ਤੁਹਾਡੇ ਨਾਲ ਹੋਇਆ ਤਾਂ ਬਹੁਤ ਮਾੜਾ, ਜਿਹਨੂੰ ਕਹਿੰਦੇ ਅੱਤ ਤੋਂ ਮਾੜਾ, ਕਿ ਮਿਹਨਤ ਕਰਦੇ ਹੋ, ਤੇ ਹੋਇਆ ਕੀ ਸਰ, ਥੋੜ੍ਹੀ ਜਾਣਕਾਰੀ ਦਿਓ।
ਇੰਸੀਡੈਂਟ ਦੇਖੋ ਜੀ, ਸਾਲ 'ਚ ਦੋ ਵਾਰੀ ਸਾਡੇ ਨਾਲ ਇਹ ਵਾਪਰ ਚੁੱਕਾ ਹੈ। ਸ਼ੋਪ 'ਤੇ, ਹਾਂਜੀ, ਸ਼ੋਪ 'ਤੇ, ਹਾਂਜੀ।
ਤੁਹਾਡੀ ਸ਼ੋਪ ਤੇ? ਇਸੇ ਸ਼ੋਪ ਤੇ? ਅੱਛਾ ਜੀ।
ਦੋ ਵਾਰ ਚੋਰੀ ਹੋ ਗਈ ਹੈ ਜੀ।
ਅੱਛਾ ਜੀ।
ਅਤੇ ਪਹਿਲਾਂ ਵੀ ਚੋਰੀ ਹੋਈ ਸੀ ਅਤੇ ਹੁਣ ਵੀ।
ਕੁੰਦਰਾ, ਥੋੜ੍ਹਾ ਜਿਹਾ ਉੱਚੀ ਬੋਲੋ ਥੋੜ੍ਹਾ ਜਿਹਾ।
ਪਹਿਲਾਂ ਵੀ ਚੋਰੀ ਹੋਈ ਸੀ ਅਤੇ ਹੁਣ ਫੇਰ ਇੱਥੇ ਚੋਰੀ ਹੋਈ ਹੈ।
ਅੱਛਾ ਜੀ।
ਅਤੇ ਦੋ ਬੰਦੇ ਆਏ ਆ ਦੁਕਾਨ 'ਤੇ ਸਵੇਰੇ ਦੋ ਵਜੇ ਦੀ ਗੱਲ ਰਾਤ ਦੀ, ਰਾਤੀ ਦੋ ਵਜੇ।
ਰਾਤੀ ਦੋ ਵਜੇ? ਹਾਂਜੀ।
ਅਤੇ ਰਾਤੀ ਦੋ ਵਜੇ ਆਏ ਆ ਅਤੇ ਦੋ ਵਜੇ ਉਹਨਾਂ ਨੇ ਪਹਿਲਾਂ ਸ਼ਟਰ ਦੂਸਰਾ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਖੁੱਲ੍ਹਿਆ। ਫਿਰ ਦੂਸਰਾ ਸ਼ਟਰ ਤੋੜਿਆ।
ਅੱਛਾ ਜੀ।
ਉਹਦੇ ਥੱਲੇ ਬੱਲੀਆਂ ਅਤੇ ਹੋਰ ਜੋ ਆਪਣੀ ਸੱਬਲ ਸੁੱਬਲ ਲਿਆਂਦੀਆਂ ਸੀ ਉਹਨਾਂ ਨਾਲ, ਉਹਦੇ ਨਾਲ ਸ਼ਟਰ ਨੂੰ ਤੋੜ ਕੇ ਅਤੇ ਅੰਦਰ ਵੜੇ ਆ। ਅੰਦਰੋਂ ਜੋ ਉਹਨਾਂ ਨੂੰ ਸਮਾਨ ਲੱਭਾ, ਕੁਛ ਸਮਾਨ ਲੈ ਗਏ ਨੇ। ਅਤੇ ਸਮਾਨ 'ਚ ਇੱਕ ਤਾਂ ਐਲ ਈ ਡੀ ਸੀ, ਐਲ ਈ ਡੀ ਲੈ ਗਏ ਆ ਅਤੇ ਬਾਕੀ ਜੋ ਥੋੜ੍ਹੇ ਪੈਸੇ ਸੀ, ਪੈਸੇ ਵੀ ਲੈ ਗਏ ਨਾਲ।
ਸਮਾਨ 'ਚ ਕੀ ਕੀ ਖੜਿਆ ਜੀ? ਅੱਛਾ ਜੀ।
ਅਤੇ ਪੰਜ ਸੱਤ ਹਜ਼ਾਰ ਦੇ ਕੋਲ ਪੈਸੇ ਹੈਗੇ।
ਪੈਸੇ ਕਿੰਨੇ ਕੁ ਹੋਣਗੇ, ਕੋਈ ਪੰਜ ਸੱਤ ਹਜ਼ਾਰ? ਕਿਉਂਕਿ ਦੋ ਤੁਸੀਂ ਕਰਿਆਨੇ ਦੀ ਸ਼ੋਪ ਹੈ ਤੇ ਤਿੰਨ ਚਾਰ ਹਜ਼ਾਰ ਤੁਸੀਂ ਪਰਚੀਆਂ ਰੱਖ ਛੱਡਦੇ ਹੋ।
ਹਾਂ, ਹਾਂਜੀ, ਅਤੇ ਪੰਜ ਸੱਤ ਹਜ਼ਾਰ ਹੋਏਗਾ।
ਹਾਂਜੀ।
ਅਤੇ ਐਲ ਈ ਡੀ ਸੀ ਇੱਕ ਉਹ ਲੈ ਗਏ ਅਤੇ ਕੁਛ ਥੋੜ੍ਹਾ ਸਮਾਨ ਜੋ ਉਹਨਾਂ ਦੇ ਹੱਥ 'ਚ ਆਇਆ, ਉਹ ਲੈ ਗਏ।
ਅੱਛਾ ਜੀ। ਕਰਿਆਨੇ ਦਾ?
ਹਾਂਜੀ।
ਅੱਛਾ। ਤੇ ਸਰ, ਤੁਹਾਡੇ ਕੋਲ ਤੁਸੀਂ ਉਹ ਵੀਡੀਓ ਵੀ ਚਲੋ ਸਾਨੂੰ ਭੇਜੀ ਵੀ, ਅਸੀਂ ਉਹ ਵੀ ਦੇਖਾਂਗੇ।
ਹਾਂਜੀ।
ਤੇ ਸਰ, ਤੁਹਾਡੇ 'ਤੇ ਮਤਲਬ ਇਹ ਇਸੇ ਸਾਲ ਦੋ ਹਜ਼ਾਰ ਚੌਵੀ 'ਚ ਕਿੱਦਾਂ, ਜਾਂ ਉੱਦਾਂ ਸਾਲ ਗਿਣ ਲਈਏ ਪਿਛਲਾ ਤੇਈ ਪਾ ਕੇ?
ਪਿਛਲਾ ਸਾਲ ਗਿਣ ਲਓ ਤੇਈ, ਉਹਦੇ ਅੰਦਰ ਦੋ ਵਾਰੀ, ਦੂਜੀ ਵਾਰੀ ਹੋ ਗਈ ਹੈ ਚੋਰੀ, ਹਾਂਜੀ।
ਦੋ ਦੂਜੀ ਵਾਰੀ ਇੰਸੀਡੈਂਟ ਹੋਇਆ। ਅੱਛਾ। ਤੇ ਸਰ, ਤੁਹਾਨੂੰ ਕੋਈ ਸ਼ੱਕ ਹੈਗਾ ਕਿਸੇ ਬੰਦਿਆਂ 'ਤੇ ਜਾਂ ਲਾਗੇ ਛਾਗੇ ਤੇ ਕੋਈ ਆਲੇ ਦੁਆਲੇ?
ਸ਼ੱਕ ਦੇਖੋ, ਅਸੀਂ ਪੁਲਿਸ ਨੂੰ ਤਾਂ ਪਿਛਲੀ ਵਾਰ ਵੀ ਸ਼ੱਕ ਤੇ ਦੱਸਿਆ ਸੀ ਬੰਦਿਆਂ 'ਤੇ, ਪਰ ਕੋਈ ਕਾਰਵਾਈ ਨਹੀਂ ਹੋਈ ਅਤੇ ਨਹੀਂ ਕਾਰਵਾਈ ਕੀਤੀ।
ਪੁਲਿਸ ਨੇ ਉਦੋਂ ਕੋਈ ਕਾਰਵਾਈ ਨਹੀਂ ਕੀਤੀ? ਪਰ ਤੁਹਾਡੇ ਕਹਿਣ ਤੋਂ ਭਾਵ ਜੇ ਕਾਰਵਾਈ ਕੀਤੀ ਹੁੰਦੀ ਤੇ ਰਾਤਾਂ ਰਾਤੀ ਘਟਨਾ ਨਾ ਹੁੰਦੀ।
ਹਾਂਜੀ। ਨਾ, ਹਾਂ, ਨਹੀਂ, ਹਾਂਜੀ ਹਾਂਜੀ।
ਅੱਛਾ ਜੀ। ਤੇ ਕੁੰਦਰਾ ਸਾਹਿਬ, ਤੁਸੀਂ ਥਾਣਾ ਕਿਹੜਾ ਝੰਡੇਰੀ ਨਹੀਂ ਕੀਤੀ ਰਿਪੋਰਟ?
ਥਾਣਾ ਝੰਡੇਰ ਆ, ਉੱਥੇ ਅਸੀਂ ਦਿੱਤੀ ਕੰਪਲੇਂਟ।
ਤੇ ਕੀ ਕਹਿੰਦੇ ਨੇ ਐਸ ਐਚ ਓ ਸਾਹਿਬ?
ਐਸ ਐਚ ਓ ਸਾਹਿਬ ਨੇ ਜੋ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਕੰਪਲੇਂਟ ਲਿਖਾ ਦਿਓ, ਅਸੀਂ ਕੰਪਲੇਂਟ ਲਿਖਤੀ ਆ। ਜੋ ਵੀ ਉਹਨਾਂ ਨੇ ਕਿਹਾ ਅਸੀਂ ਕਾਰਵਾਈ ਕਰਾਂਗੇ। ਬਾਕੀ ਹੁਣ ਉਹਨਾਂ 'ਤੇ ਡਿਪੈਂਡ ਕਰਦਾ।
ਤੇ ਜਿਹੜੀ ਹੋਈ ਹੈ ਵਾਰਦਾਤ, ਇਕੱਲੇ ਤੁਹਾਡੇ ਨਾਲ ਹੋਈ ਹੈ ਕਿ ਲਾਗੇ ਅੱਗੇ ਛਾਗੇ ਕਿਸੇ
ਨਹੀਂ, ਲਾਗੇ ਦੋ ਤਿੰਨ ਦੁਕਾਨਾਂ ਦੇ ਉੱਤੇ ਵਾਰਦਾਤ ਹੋਈ।
ਉਹਨਾਂ 'ਤੇ ਵੀ ਹੋਈ ਆ?
ਹਾਂਜੀ।
ਅੱਛਾ ਜੀ। ਤੇ ਕੁੰਦਰਾ ਸਾਹਿਬ, ਐਂਡ 'ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਵੀ ਕਹਿੰਦੇ ਵੀ ਜਿਹੜੇ ਆ ਚੋਰ ਆ, ਇਹਨਾਂ ਨੂੰ ਫੜਿਆ ਜਾਵੇ, ਨੱਥ ਪਾਈ ਜਾਵੇ, ਕਿ ਅੱਜ ਤਾਂ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ।
ਠੀਕ ਹੈ।
ਹੂੰ।